ਗੁਰ ਕੈ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਗੁਰੂ ਦੇ ਸ਼ਬਦ ਨਾਲ ਲੱਗ ਜਾਂਦੇ ਨੇ, ਉਹ ਹਮੇਸ਼ਾ ਸੱਚਾਈ ਤੇ ਚੱਲਦੇ ਨੇ। ਕਿ ਗੁਰੂ ਦਾ ਉਪਦੇਸ਼ ਹੁੰਦਾ ਸੱਚ ਔਰ ਧਰਮ ਤੇ ਚੱਲੋ, ਫਿਰ ਉਹ ਸੱਚ ਨਾਲ ਮਿਲ ਕੇ ਹਮੇਸ਼ਾ ਸੁੱਖ ਦੀ ਪ੍ਰਾਪਤੀ ਕਰਦੇ ਨੇ। ਗੁਰ ਕੈ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਸੱਚੇ ਨਾਲ ਮਿਲ ਕੇ ਹਮੇਸ਼ਾ ਉਹਨਾਂ ਦੇ ਜ਼ਿੰਦਗੀ 'ਚ ਸੁੱਖ ਰਹਿੰਦਾ। ਗੋਇੰਦਵਾਲ ਦੇ ਵਿੱਚ ਤੀਸਰੇ ਪਾਤਸ਼ਾਹ ਸਿੰਘਾਸਨ ਦੇ ਸੁਸ਼ੋਭਿਤ ਨੇ। ਬੜੀਆਂ ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਪ੍ਰਾਪਤ ਕਰਕੇ ਆਪਣੇ ਹਿਰਦੇ ਨੂੰ ਸ਼ਾਂਤ ਕਰਦੇ ਨੇ। ਇੱਕ ਰਾਜਾ ਵੀ ਆਇਆ ਦਰਸ਼ਨਾਂ ਵਾਸਤੇ, ਨਾਲ ਉਹਦੇ ਮੰਤਰੀ ਮੰਡਲ ਹੈ। ਪਤਾ ਲੱਗਾ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਸੇਵਾਦਾਰ ਨੇ, ਮਹਾਰਾਜ, ਰਾਜਾ ਸਾਹਿਬ ਆਪਦੇ ਦਰਸ਼ਨਾਂ ਵਾਸਤੇ ਆਏ ਨੇ। ਬੜੇ ਪ੍ਰੇਮ ਨਾਲ ਹੁਕਮ ਕੀਤਾ, ਪਹਿਲੇ ਲੰਗਰ ਛਕਾਓ ਇਹਨਾਂ ਨੂੰ, ਫਿਰ ਦਰਬਾਰ 'ਚ ਲੈ ਕੇ ਆਓ। ਸਭ ਨੂੰ ਲੰਗਰ ਪਾਣੀ ਛਕਾਇਆ ਗਿਆ। ਫਿਰ ਦਰਬਾਰ 'ਚ ਆ ਕੇ ਬੈਠੇ, ਰਾਜੇ ਨੂੰ ਮਹਾਰਾਜ ਦੇ ਚਰਨਾਂ 'ਚ ਕੋਲ ਬਿਠਾਇਆ ਗਿਆ। ਰਾਜਾ ਬੇਨਤੀ ਕਰਦਾ ਹੈ, ਮਹਾਰਾਜ, ਕਿਰਪਾ ਕਰੋ, ਸੁਖ ਸ਼ਾਂਤੀ ਬਣੀ ਰਹੇ, ਕਿਉਂਕਿ ਰਾਜ ਕਾਜ ਦੇ ਪ੍ਰਬੰਧ ਵਿੱਚ ਬੜੇ ਮਸਲੇ ਹੁੰਦੇ ਨੇ, ਮਨ ਅਸ਼ਾਂਤ ਹੋ ਜਾਂਦਾ ਹੈ। ਤਾਂ ਆਪ ਕਿਰਪਾ ਬਖਸ਼ਿਸ਼ ਕਰੋ, ਸੁਖ ਔਰ ਸ਼ਾਂਤੀ ਦੀ ਸਾਨੂੰ ਪ੍ਰਾਪਤੀ ਹੋਵੇ। ਮਹਾਰਾਜ ਨੇ ਫਰਮਾਇਆ, ਰਾਜਨ, ਤਪੱਸਿਆ ਨਾਲ ਰਾਜ ਦੀ ਪ੍ਰਾਪਤੀ ਹੁੰਦੀ ਹੈ। ਔਰ ਰਾਜ ਵਿੱਚ ਹੰਕਾਰ ਕੀਤਾ ਜਾਏ ਤੇ ਨਰਕ ਮਿਲਦਾ ਫਿਰ। ਤਪੋ ਰਾਜ ਤੇ ਰਾਜੋ ਨਰਕ, ਨਰਕਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿਉਂਕਿ ਰਾਜ ਦੇ ਵਿੱਚ ਅਭਿਮਾਨ ਕੀਤਾ, ਗਲਤ ਕੰਮ ਕੀਤੇ ਤੇ ਨਰਕ ਮਿਲਦਾ। ਉਹ ਰਾਜ ਦੀ ਪ੍ਰਾਪਤੀ ਵਾਸਤੇ ਬੜਾ ਤਪ ਕੀਤਾ ਜਾਂਦਾ। ਤੇ ਇਸ ਕਰਕੇ ਆਪ ਜਿੰਨਾ ਜਨਤਾ ਨੂੰ ਸੁਖੀ ਰੱਖੋਗੇ, ਉਨਾ ਹੀ ਤੁਹਾਡੇ ਘਰ ਸੁੱਖ ਔਰ ਸ਼ਾਂਤੀ ਹੋਏਗੀ। ਹਮੇਸ਼ਾ ਜਨਤਾ ਦੇ ਭਲੇ ਦੇ ਵਾਸਤੇ ਵਿਚਾਰਾਂ ਕਰੋ ਔਰ ਫਿਰ ਉਹਨਾਂ ਤੇ ਅਮਲ ਵੀ ਕੀਤਾ ਜਾਵੇ, ਇਕੱਲਾ ਵਿਚਾਰ ਨਾ ਕੀਤਾ ਜਾਵੇ। ਅੱਜ ਕੱਲ੍ਹ ਵਿਚਾਰਾਂ ਬਹੁਤ ਹੁੰਦੀਆਂ ਨੇ, ਅਮਲ ਕੁਝ ਨਹੀਂ ਹੁੰਦਾ। ਕਹਿੰਦੇ ਵਿਚਾਰ ਕਰਕੇ ਉਹਨੂੰ ਅਮਲੀ ਤੌਰ ਤੇ ਲਾਗੂ ਕੀਤਾ ਜਾਵੇ।
ਕਹਿੰਦੇ, ਮਹਾਰਾਜ, ਆਪ ਜਿਵੇਂ ਹੁਕਮ ਕਰੋ। ਉਸ ਵੇਲੇ ਹੱਥੋਂ ਕੰਮ ਬਹੁਤ ਹੁੰਦੇ ਸੀ, ਮਸ਼ੀਨਾਂ ਦਾ ਜ਼ਮਾਨਾ ਨਹੀਂ ਸੀ, ਸਾਰਾ ਕੰਮ ਹੱਥਾਂ ਨਾਲ ਹੀ ਹੁੰਦਾ ਸੀ। ਮਹਾਰਾਜ ਕਹਿੰਦੇ, ਦੇਖੋ, ਬਹੁਤ ਸਾਰੀ ਜਨਤਾ 'ਚ ਗਰੀਬ ਲੋਕ ਹੁੰਦੇ ਨੇ, ਕੋਈ ਕਿਸਾਨ ਹੈ, ਕੋਈ ਤਰਖਾਨ ਹੈ, ਕੋਈ ਮੋਚੀ ਹੈ, ਕੋਈ ਜੁਲਾਹਾ ਹੈ। ਇਹਨਾਂ ਦੀ ਉਪਜੀਵਿਕਾ ਰੋਜ਼ ਦੀ ਹੁੰਦੀ ਨਿਰਭਰ। ਉਹ ਰੋਜ਼ ਜੋ ਸਮਾਨ ਬਣਾਉਂਦੇ ਨੇ, ਉਹ ਵਿਕ ਜਾਏ ਤੇ ਉਹਨਾਂ ਦੇ ਘਰ ਦੇ ਰੋਟੀ ਚੱਲਦੀ, ਚੁੱਲ੍ਹਾ ਚੱਲਦਾ। ਨਾ ਵਿਕੇ ਤੇ ਫਿਰ ਉਹਨਾਂ ਘਰ ਮੁਸ਼ਕਿਲ ਆ ਜਾਂਦੀ, ਜਾਂ ਉਹਨੂੰ ਫਿਰ ਬੜੇ ਘੱਟ ਪੈਸੇ ਤੇ ਵੇਚਣਾ ਪੈਂਦਾ। ਇਸ ਤਰ੍ਹਾਂ ਉਹਨਾਂ ਦੇ ਘਰ ਦੇ ਸੁੱਖ ਨਹੀਂ ਰਹਿੰਦਾ। ਕਹਿੰਦਾ, ਮਹਾਰਾਜ, ਫਿਰ ਦੱਸੋ, ਮੈਨੂੰ ਹੁਕਮ ਕਰੋ, ਕੀ ਕੀਤਾ ਜਾਵੇ? ਮਹਾਰਾਜ ਕਹਿੰਦੇ, ਦੇਖੋ, ਇਸ ਤਰ੍ਹਾਂ ਕਰੋ ਰਾਜਨ, ਇੱਕ ਸਰਕਾਰੀ ਦੁਕਾਨ ਖੋਲ੍ਹੋ, ਐਲਾਨ ਕਰੋ ਸਾਰੀ ਪਰਜਾ ਦੇ ਵਿੱਚ ਵੀ ਜੋ ਵੀ ਸਮਾਨ ਵੇਚਣ ਵਾਸਤੇ ਆਉਂਦਾ ਹੈ, ਅਗਰ ਉਹਦਾ ਸਮਾਨ ਨਹੀਂ ਵਿਕਦਾ ਤੇ ਸ਼ਾਮ ਨੂੰ ਰਾਜਾ ਦੀ ਦੁਕਾਨ ਤੇ ਵੇਚ ਦਿੱਤਾ ਜਾਵੇ, ਉਚਿਤ ਕੀਮਤ ਤੇ ਉਹਨੂੰ ਲੈ ਲਿਆ ਜਾਏਗਾ। ਐਸੇ ਨਹੀਂ ਉਹਦਾ ਸਮਾਨ ਨਹੀਂ ਵਿਕਿਆ ਤੇ ਉਹਨਾਂ ਅੱਧੀ ਕੀਮਤ ਤੇ ਲੈ ਲਓ, ਤੇ ਪੂਰੀ ਕੀਮਤ ਤੇ ਉਹਨੂੰ ਲੈ ਲਿਆ ਜਾਏਗਾ। ਔਰ ਉਹ ਸਰਕਾਰੀ ਦੁਕਾਨ ਤੇ ਉਹਨੂੰ ਜਦੋਂ ਕੋਈ ਗਾਹਕ ਆਉਂਦਾ ਲੈ ਜਾਏਗਾ, ਪਰ ਉਹਦੇ ਘਰ ਦਾ ਗੁਜ਼ਾਰਾ ਠੀਕ ਚੱਲੇਗਾ, ਕਿਉਂਕਿ ਉਹਨੂੰ ਉਚਿਤ ਕੀਮਤ ਮਿਲ ਗਈ। ਪਰਜਾ ਦੇ ਵਿੱਚ ਬੜੀ ਖੁਸ਼ੀ ਹੋਈ। ਛੋਟੇ ਹੱਥਾਂ ਜਿਹੜੇ ਕੰਮ ਕਰਨ ਵਾਲੇ ਸਨ, ਮਜ਼ਦੂਰ ਆਦਮੀ, ਬਹੁਤ ਪ੍ਰਸੰਨ ਹੋਏ। ਹੁਣ ਤਰਖਾਣ ਹੈ, ਕੋਈ ਕੁਰਸੀ ਮੇਜ਼ ਬਣਾਉਂਦਾ, ਨਹੀਂ ਵਿਕਿਆ, ਰਾਜਾ ਦੀ ਦੁਕਾਨ ਤੇ ਵੇਚ ਦਿੰਦੇ ਜਾ ਕੇ। ਕੋਈ ਲੋਹਾਰ ਹੈ, ਉਹ ਕੋਈ ਕੁਲਹਾੜੀਆਂ ਬਣਾਉਂਦਾ, ਦਰਾਟੀਆਂ ਬਣਾਉਂਦਾ, ਨਹੀਂ ਵਿਕਿਆ ਤੇ ਰਾਜਾ ਦੁਕਾਨ ਤੇ ਵੇਚ ਦਿੱਤੀਆਂ। ਜੁਲਾਹੇ ਨੇ ਕੱਪੜਾ ਵੀ ਬਣਾਇਆ, ਨਹੀਂ ਵਿਕਿਆ ਤੇ ਰਾਜੇ ਕੋਲ ਜਾ ਕੇ ਦੇ ਦਿੱਤਾ। ਤੋ ਰਾਜਾ ਦੀ ਦੁਕਾਨ ਤੇ ਇਸ ਤਰ੍ਹਾਂ ਸਮਾਨ ਖਰੀਦ ਲਿਆ ਜਾਂਦਾ ਸੀ ਠੀਕ ਕੀਮਤ ਦੇ ਕੇ। ਹੁਣ ਹੱਥ ਵਾਲੇ ਕੰਮ ਵਾਲੇ ਤਾਂ ਸਾਰੇ ਬੜੇ ਪ੍ਰਸੰਨ ਹੈ ਵੀ ਉਹਨਾਂ ਨੂੰ ਠੀਕ ਕੀਮਤ ਮਿਲ ਜਾਂਦੀ ਹੈ, ਵੀ ਜਗ੍ਹਾ ਜਗ੍ਹਾ ਜਾ ਕੇ ਮੋਲ ਭਾਵ ਵੀ ਕਰਨਾ ਨਹੀਂ ਪੈਂਦਾ। ਸਾਰੇ ਪ੍ਰਜਾ ਦੇ ਲੋਕ ਬੜੇ ਪ੍ਰਸੰਨ ਨੇ। ਫਿਰ ਮੰਤਰੀ ਨੂੰ ਨਾਲ ਬਿਠਾ ਕੇ ਸਾਰਿਆਂ ਨਾਲ ਵਿਚਾਰ ਕੀਤਾ ਵੀ ਜੋ ਜੋ ਕਾਰਜ ਜਨਤਾ ਨੂੰ ਸੁੱਖ ਦੇਣ ਵਾਲੇ ਨੇ, ਉਹਨਾਂ ਨੂੰ ਸੁਲਭ ਕਰਾਏ ਜਾਣ। ਜਿੱਥੇ ਕੋਈ ਹਸਪਤਾਲ ਨਹੀਂ ਹੈ, ਦਵਾਖਾਨਾ ਨਹੀਂ ਹੈ, ਜਾਂ ਸਕੂਲ ਦਾ ਪ੍ਰਬੰਧ ਨਹੀਂ ਹੈ, ਉਹ ਨਾਲ ਹੀ ਜਗ੍ਹਾ ਜਗ੍ਹਾ ਬਾਗ ਬਣਾਏ ਜਾਣ, ਰਸਤਿਆਂ 'ਚ ਫਲਦਾਰ ਪੇੜ ਵੀ ਲਗਾਏ ਜਾਣ, ਤਾਂ ਕਿ ਜਿਹੜੇ ਕੋਈ ਯਾਤਰੀ ਨੇ ਜਾਂਦੇ ਆਂਦੇ ਮੌਸਮ 'ਚ ਫਲ ਖਾ ਸਕਣ, ਪੰਛੀ ਜਿਹੜੇ ਜਾਨਵਰ ਉਹਨਾਂ ਨੂੰ ਫਲ ਮਿਲਣਗੇ।
ਇਸ ਤਰ੍ਹਾਂ ਸਾਰਾ ਧਿਆਨ ਕੀਤਾ ਜਾਂਦਾ। ਪਾਣੀ ਦੀ ਵਿਵਸਥਾ ਜਿੱਥੇ ਨਹੀਂ ਉਹਦੇ ਪਾਣੀ ਦੀ ਵਿਵਸਥਾ ਕੀਤੀ ਜਾਏ। ਰਾਜ ਇੱਕਦਮ ਸੁੱਖ ਵਰਤਣਾ ਸ਼ੁਰੂ ਹੋ ਗਿਆ। ਬੜੀ ਜਨਤਾ ਬੜੀ ਪ੍ਰਸੰਨ ਹੋਈ ਵੀ ਰਾਜਾ ਇੱਕਦਮ ਸਾਡਾ ਬਦਲ ਗਿਆ। ਤੇ ਮਹਾਰਾਜ ਨੇ ਹੁਕਮ ਕੀਤਾ, ਜਿਉਂ ਹੀ ਤੇਰੀ ਜਨਤਾ ਪ੍ਰਸੰਨ ਹੋਏਗੀ, ਤੇਰੇ ਘਰ ਵੀ ਪ੍ਰਸੰਨਤਾ ਹੋ ਜਾਏਗੀ। ਹੁਣ ਜਨਤਾ ਬੜੇ ਪ੍ਰੇਮ ਨਾਲ, ਖੁਸ਼ੀ ਨਾਲ ਟੈਕਸ ਦਿੰਦੀ ਰਾਜਾ ਨੂੰ। ਪਹਿਲੇ ਸੋਚਦੇ ਸਨ ਮੇਰੀ ਚੀਜ਼ ਵਿਕਣੀ ਨਹੀਂ, ਟੈਕਸ ਦੇਵਾਂਗਾ ਤੇ ਫਿਰ ਕੀ ਬਣੇਗਾ। ਹੁਣ ਸਾਰੇ ਬੜੇ ਪ੍ਰੇਮ ਨਾਲ ਆਪਣਾ ਟੈਕਸ ਅਦਾ ਕਰਦੇ ਨੇ। ਰਾਜੇ ਦਾ ਖਜ਼ਾਨਾ ਵੀ ਭਰਦਾ ਪਿਆ ਹੁਣ, ਪ੍ਰਜਾ ਵੀ ਪ੍ਰਸੰਨ ਹੋ ਰਹੀ ਹੈ ਤੇ ਰਾਜਾ ਵੀ ਪ੍ਰਸੰਨ ਹੈ। ਹੁਣ ਚਿੰਤਾ ਨਹੀਂ ਰਹੀ ਕਿਸੇ ਕਾਰੀਗਰ ਨੂੰ ਵੀ ਮੈਂ ਸਮਾਨ ਬਣਾਵਾਂਗਾ, ਨਹੀਂ ਵਿਕੇਗਾ ਤਾਂ ਕੀ ਕਰਾਂਗਾ। ਹੁਣ ਵਧੀਆ ਵਧੀਆ ਚੀਜ਼ਾਂ ਵੀ ਬਣਾਉਂਦੇ ਨੇ ਵੀ ਗਾਹਕ ਨਹੀਂ ਮਿਲਿਆ, ਚਲੋ ਰਾਜਾ ਦੁਕਾਨ 'ਤੇ ਵੇਚ ਦਿੱਤਾ। ਇੱਕ ਲੋਹਾਰ ਨੇ ਬੜੀ ਸੋਹਣੀ ਸ਼ਨੀ ਦੇਵਤਾ ਦੀ ਮੂਰਤੀ ਬਣਾ ਦਿੱਤੀ। ਉਹ ਮੂਰਤੀ ਕੋਈ ਲਵੇ ਨਾ, ਅਗਰ ਰਾਜਾ ਦੀ ਦੁਕਾਨ 'ਤੇ ਜਾ ਕੇ ਨੇ ਵੇਚ ਦਿੱਤੀ। ਉਹਦੇ ਦੀ ਸਾਰੀ ਰਿਪੋਰਟ ਰਾਜਾ ਨੂੰ ਆਉਂਦੀ ਸੀ, ਅੱਜ ਕੀ ਕੀ ਸਮਾਨ ਆਇਆ ਜਿਹੜਾ ਕਿ ਕਿਸੇ ਦਾ ਵਿਕਿਆ ਨਹੀਂ। ਉਹ ਲੈਣ ਲੱਗਿਆ ਰਾਜੇ ਨੂੰ ਖਬਰ ਕੀਤੀ ਜਾਂਦੀ ਸੀ ਵੀ ਇਹ ਚੀਜ਼ ਲੈ ਰਿਹਾ ਸੀ। ਮੰਤਰੀ ਰਾਜਾ ਨੂੰ ਸਾਰੀ ਰਿਪੋਰਟ ਦਿੰਦਾ ਸੀ। ਉਹ ਜਿਹੜਾ ਦੁਕਾਨ 'ਤੇ ਬਿਠਾਇਆ ਸੀ ਰਾਜਾ ਨੇ, ਉਹਨੇ ਮੰਤਰੀ ਨੂੰ ਦੱਸਿਆ ਵੀ ਕੋਈ ਸ਼ਨੀ ਦੇਵ ਦੀ ਮੂਰਤੀ ਆਈ ਹੈ, ਲੋਹਾਰ ਨੇ ਬਣਾਈ, ਵਿਕੀ ਨਹੀਂ ਉਹਦੀ। ਮੰਤਰੀ ਕਹਿਣ ਲੱਗਾ ਨਹੀਂ ਲੈਣੀ, ਪਰ ਰਾਜਾ ਨੂੰ ਮੈਂ ਪੁੱਛ ਲੈਣਾ। ਰਾਜਾ ਨੂੰ ਪੁੱਛਣ ਗਿਆ ਮੰਤਰੀ ਕਿ ਮਹਾਰਾਜ, ਸ਼ਨੀ ਦੇਵਤਾ ਦੀ ਮੂਰਤੀ ਆਈ ਹੈ, ਲੋਹੇ ਦੀ ਮੂਰਤੀ ਹੈ, ਤੇ ਉਹ ਲੈਣੀ ਨਹੀਂ ਚਾਹੀਦੀ, ਮੈਂ ਮਨਾ ਕੀਤਾ ਲੈਣ ਵਾਸਤੇ। ਰਾਜਾ ਕਹਿੰਦਾ ਕਿਸ ਤਰ੍ਹਾਂ ਮਨਾ ਕਰਾਂਗੇ ਅਸੀਂ, ਅਸੀਂ ਤਾਂ ਐਲਾਨ ਕੀਤਾ ਵੀ ਜਿਹਦੀ ਕੋਈ ਚੀਜ਼ ਨਹੀਂ ਵਿਕਦੀ ਉਹ ਰਾਜੇ ਦੀ ਦੁਕਾਨ 'ਤੇ ਦੇ ਦਿੱਤੀ ਜਾਏ। ਮੰਤਰੀ ਬੜਾ ਧਾਰਮਿਕ ਵਿਚਾਰਾਂ ਦਾ ਸੀ, ਕਹਿੰਦਾ ਮਹਾਰਾਜ ਜਿੱਥੇ ਸ਼ਨੀ ਦੇਵ ਆ ਜਾਏ ਉਹ ਤੋਂ ਲਕਸ਼ਮੀ ਚਲੀ ਜਾਂਦੀ ਹੈ। ਇਹਨਾਂ ਦਾ ਆਪਸ ਵਿਰੋਧ ਹੈ ਬੜਾ, ਆਪਸ ਮੇਲ ਨਹੀਂ ਇਹਨਾਂ ਦਾ। ਤੇ ਜੇ ਸ਼ਨੀ ਦੇਵ ਆ ਗਏ ਤਾਂ ਲਕਸ਼ਮੀ ਇੱਥੋਂ ਚਲੀ ਜਾਏਗੀ, ਲਕਸ਼ਮੀ ਚਲੀ ਜਾਏ ਤਾਂ ਧਰਮ ਵੀ ਚਲਾ ਜਾਂਦਾ, ਧਰਮ ਨਾਲ ਹੀ ਲਕਸ਼ਮੀ ਆਉਂਦੀ। ਰਾਜਾ ਕਹਿੰਦਾ ਦੇਖੋ, ਮੈਂ ਵਾਅਦਾ ਕੀਤਾ ਹੋਇਆ ਜਨਤਾ ਨਾਲ ਵੀ ਜੋ ਚੀਜ਼ ਤੁਹਾਡੀ ਨਹੀਂ ਵਿਕੇਗੀ ਸਾਡੀ ਦੁਕਾਨ 'ਤੇ ਵੇਚ ਦਿਓ, ਤੇ ਮੈਂ ਹੁਣ ਝੂਠਾ ਕਿੱਦਾਂ ਬਣ ਜਾਵਾਂ, ਵਾਅਦਾ ਝੂਠਾ ਕਿੱਦਾਂ ਹੋਏ? ਇਸ ਕਰਕੇ ਮੈਂ ਝੂਠ ਨਹੀਂ ਬੋਲ ਸਕਦਾ। ਕਿਉਂਕਿ ਉਹਨੂੰ ਧਿਆਨ ਆਇਆ ਵੀ ਤੀਸਰੇ ਪਾਤਸ਼ਾਹ ਨੇ ਕਿਹਾ ਸੀ ਸੱਚ ਹੀ ਬੋਲਣਾ, ਸੱਚ ਦੀ ਕਮਾਈ ਕਰੋ।
ਜਿੱਥੇ ਸੱਚ ਹੁੰਦਾ, ਉਹ ਸਭ ਕੁਝ ਬਰਕਤਾਂ ਉੱਥੇ ਆ ਜਾਂਦੀ। ਕੋਈ ਸੱਚ ਬਰਾਬਰ ਧਰਮ ਨਹੀਂ ਹੁੰਦਾ ਤੇ ਝੂਠ ਬਰਾਬਰ ਪਾਪ ਨਹੀਂ ਹੁੰਦਾ। ਸਭ ਤੋਂ ਵੱਡਾ ਪਾਪ ਝੂਠ ਬੋਲਣਾ ਹੁੰਦਾ ਤੇ ਸਭ ਤੋਂ ਬੜਾ ਧਰਮ ਜਿਹੜਾ ਹੈ, ਉਹ ਸੱਚ ਬੋਲਣਾ ਹੁੰਦਾ। ਸੱਚ ਬਰਾਬਰ ਧਰਮ ਨਹੀਂ ਤੇ ਝੂਠ ਬਰਾਬਰ ਨਹੀਂ ਪਾਪ। ਕਹਿੰਦੇ, ਮੈਂ ਤਾਂ ਫਿਰ ਸੱਚ ਤੇ ਹੀ ਚੱਲਣਾ। ਸ਼ਨੀਦੇਵ ਦੀ ਮੂਰਤੀ ਖਰੀਦ ਲਈ ਜਾਏ। ਮੂਰਤੀ ਖਰੀਦ ਲਈ ਗਈ। ਲੋਹਾਰ ਬੜਾ ਪ੍ਰਸੰਨ ਹੋਇਆ ਵੀ ਚਲੋ, ਮੇਰੀ ਮਿਹਨਤ ਜਿਹੜੀ ਕੰਮ ਆ ਗਈ। ਰਾਤ ਨੂੰ ਰਾਜਾ ਲੰਗਰ ਪਾਣੀ ਛਕ ਕੇ ਆਪਣੇ ਆਰਾਮ ਕਰਨ ਗਿਆ ਮਹਿਲਾਂ 'ਚ। ਜਦ ਸੁੱਤਾ, ਸੁਪਨਾ ਆਇਆ ਉਸ ਨੂੰ। ਸੁਪਨੇ ਦੇ ਵਿੱਚ ਲਕਸ਼ਮੀ ਜੀ ਆਏ, ਕਹਿੰਦੇ, ਦੇਖੋ ਰਾਜਨ, ਮੈਂ ਹੁਣ ਇੱਥੋਂ ਜਾ ਰਹੀ ਹਾਂ, ਕਿਉਂਕਿ ਤੂੰ ਸ਼ਨੀਦੇਵ ਨੂੰ ਮਹਿਲ 'ਚ ਲਿਆਇਆ। ਜਿੱਥੇ ਸ਼ਨੀਦੇਵ ਆ ਜਾਏ, ਮੈਂ ਉੱਥੇ ਨਹੀਂ ਰਹਿੰਦੀ। ਇਸ ਕਰਕੇ ਮੈਂ ਉਹਨੂੰ ਇੱਥੋਂ ਵਿਦਾ ਹੋ ਰਹੀ ਹਾਂ। ਰਾਜਾ ਚੁੱਪ ਕਰਕੇ ਦੇਖਦਾ ਰਿਹਾ, ਕੀ ਬੋਲੇ, ਕਿਸ ਤਰ੍ਹਾਂ ਰੋਕੇ ਲਕਸ਼ਮੀ ਨੂੰ। ਮਰਜ਼ੀ ਨਾਲ ਤਾਂ ਲਕਸ਼ਮੀ ਰੋਕੀ ਨਹੀਂ ਜਾ ਸਕਦੀ। ਕੋਈ ਧਨਾਢ ਬੰਦਾ ਹੈ, ਉਹਨੇ ਬੜਾ ਸਾਰਾ ਖਜ਼ਾਨਾ ਆਪਣਾ ਜਮ੍ਹਾਂ ਕੀਤਾ, ਜੇ ਉੱਥੋਂ ਲਕਸ਼ਮੀ ਜਾਣ ਲੱਗੇ ਤੇ ਉਹ ਰੋਕ ਥੋੜ੍ਹੀ ਸਕਦਾ ਉਹਨੂੰ। ਰਾਜਾ ਚੁੱਪ ਰਿਹਾ। ਥੋੜ੍ਹੀ ਦੇਰ ਬਾਅਦ ਧਰਮ ਵੀ ਆ ਗਿਆ ਕਿ ਰਾਜਨ, ਮੈਂ ਵੀ ਜਾ ਰਿਹਾ। ਕਿਉਂ? ਕਹਿੰਦੇ, ਜਿੱਥੇ ਲਕਸ਼ਮੀ ਨਹੀਂ ਹੁੰਦੀ, ਉੱਥੇ ਮੈਂ ਨਹੀਂ ਹੁੰਦਾ। ਧਰਮ ਔਰ ਲਕਸ਼ਮੀ ਦਾ ਜੋੜ ਹੈ। ਜਿੱਥੇ ਧਰਮ ਕੀਤਾ ਜਾਏ, ਲਕਸ਼ਮੀ ਮਾਇਆ ਉੱਥੇ ਆਪੇ ਮਗਰ ਆ ਜਾਂਦੀ। ਕਹਿੰਦੇ, ਮੈਂ ਵੀ ਜਾ ਰਿਹਾ। ਰਾਜਾ ਕਹਿੰਦਾ ਵੀ ਤੁਹਾਡੀ ਇੱਛਾ ਹੈ, ਤੁਹਾਨੂੰ ਜੋਰੀ ਤਾਂ ਰੋਕ ਨਹੀਂ ਸਕਦਾ ਮੈਂ। ਧਰਮ ਵੀ ਚਲਾ ਗਿਆ। ਹੁਣ ਪਿੱਛੋਂ ਸੱਤ ਆ ਗਿਆ। ਸੱਤ ਨੇ ਕਿਹਾ, ਰਾਜਨ, ਮੈਂ ਜਾ ਰਿਹਾ। ਰਾਜਾ ਕਹਿੰਦਾ, ਤੁਸੀਂ ਕਿੱਥੇ ਜਾ ਰਹੇ? ਕਹਿੰਦੇ, ਜਿੱਥੇ ਲਕਸ਼ਮੀ ਹੋਵੇ, ਧਰਮ ਹੋਵੇ, ਉੱਥੇ ਮੈਂ ਰਹਿਣਾ। ਤੇ ਉਹ ਦੋਨੋਂ ਚਲੇ ਗਏ ਤੇ ਮੈਂ ਵੀ ਜਾ ਰਿਹਾ। ਰਾਜਾ ਕਹਿੰਦਾ ਸੱਤ ਨੂੰ, ਤੁਸੀਂ ਨਹੀਂ ਜਾ ਸਕਦੇ। ਕਿਉਂ? ਮੈਂ ਸੱਤ ਦੀ ਪਾਲਣਾ ਕਰਨ ਵਾਸਤੇ ਹੀ ਤਾਂ ਮੂਰਤੀ ਖਰੀਦੀ ਹੈ। ਮੈਂ ਪਰਜਾ ਨੂੰ ਕਿਹਾ ਸੀ, ਜੋ ਚੀਜ਼ ਤੁਹਾਡੀ ਨਹੀਂ ਵਿਕਦੀ ਤੇ ਰਾਜੇ ਦੀ ਦੁਕਾਨ ਤੇ ਵੇਚ ਦੇ। ਤੇ ਮੈਂ ਸੱਤ ਦੀ ਪਾਲਣਾ ਕਰਨ ਵਾਸਤੇ ਹੀ ਮੂਰਤੀ ਖਰੀਦੀ ਹੈ, ਕਿਉਂਕਿ ਮੈਂ ਆਪਣਾ ਬਚਨ ਝੂਠਾ ਨਹੀਂ ਕਰਨਾ ਚਾਹੁੰਦਾ। ਤੇ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਸੱਤ ਦੀ ਪਾਲਣਾ ਕਰਨ ਵਾਸਤੇ ਤਾਂ ਮੈਂ ਮੂਰਤੀ ਖਰੀਦੀ। ਸੱਤ ਉੱਥੇ ਰੁਕ ਗਿਆ। ਕਹਿੰਦਾ, ਠੀਕ ਹੈ, ਤੁਸੀਂ ਸੱਤ ਦੀ ਪਾਲਣਾ ਕਰ ਰਹੇ ਹੋ, ਇਸ ਕਰਕੇ ਮੈਂ ਸੱਚਮੁੱਚ ਨਹੀਂ ਜਾ ਸਕਦਾ, ਕਿਉਂ ਸੱਤ ਤੇ ਤੁਸੀਂ ਚੱਲਦੇ ਹੋ। ਸੱਤ ਰੁਕ ਗਿਆ ਉੱਥੇ।
ਕੁਝ ਦੇਰ ਹੋਈ ਤੇ ਧਰਮ ਵਾਪਸ ਆ ਗਿਆ। ਵੀ ਆਪ ਕਿੱਦਾਂ ਆ ਗਏ? ਕਿ ਜਿੱਥੇ ਸੱਤ ਹੁੰਦੇ ਉੱਥੇ ਮੈਂ ਉੱਥੇ ਜਾਂਦਾ, ਉੱਥੇ ਰਹਿੰਦਾ ਮੈਂ ਤਾਂ, ਕਿਉਂਕਿ ਸੱਤ ਨਾਲ ਤਾਂ ਧਰਮ ਪੈਦਾ ਹੁੰਦਾ। ਜਿੱਥੇ ਸੱਤ ਹੈ ਉੱਥੇ ਮੈਂ ਰਹਿੰਦਾ ਵਾਂ, ਤੇ ਇਸ ਕਰਕੇ ਸੱਤ ਤੁਹਾਡੇ ਕੋਲ ਹੈ ਤੇ ਮੈਂ ਵੀ ਵਾਪਸ ਆ ਗਿਆ। ਥੋੜ੍ਹੀ ਦੇਰ ਲਕਸ਼ਮੀ ਜੀ ਵੀ ਆ ਗਏ। ਰਾਜਾ ਨੇ ਨਮਸਕਾਰ ਕੀਤੀ ਲਕਸ਼ਮੀ ਜੀ ਨੂੰ, ਆਓ ਪਧਾਰੋ, ਸਵਾਗਤ ਹੈ ਆਪ ਦਾ। ਆਪ ਕਹਿੰਦੇ ਜਿੱਥੇ ਸੱਤ ਹੁੰਦਾ ਹੈ ਉੱਥੇ ਧਰਮ ਹੁੰਦਾ ਹੈ, ਉਹ ਧਰਮ ਜਿੱਥੇ ਹੁੰਦਾ ਲਕਸ਼ਮੀ ਹੁੰਦੀ। ਤੇ ਸੱਤ ਤੁਹਾਡੇ ਕੋਲ ਰੁਕ ਗਿਆ, ਧਰਮ ਵੀ ਆ ਗਿਆ ਤੇ ਮੈਨੂੰ ਵੀ ਇੱਥੇ ਆਉਣਾ ਪੈ ਗਿਆ, ਤੇ ਮੈਂ ਹੁਣ ਤੁਹਾਡੇ ਖਜ਼ਾਨੇ 'ਚ ਰਹਾਂਗੀ। ਰਾਜਾ ਨੇ ਨਮਸਕਾਰ ਕੀਤੀ, ਇੱਕਦਮ ਨੇਤਰ ਉਹਦੇ ਖੁੱਲ੍ਹ ਗਏ, ਉੱਠ ਕੇ ਬੈਠਾ, ਦੇਖਦਾ ਕੈਸਾ ਸੁਪਨਾ ਆਇਆ ਵੀ ਸੱਤ ਦੀ ਪਾਲਣਾ ਕੀਤੀ ਤੇ ਧਰਮ ਵੀ ਆ ਗਿਆ ਤੇ ਲਕਸ਼ਮਣ ਜੀ ਵੀ ਆ ਗਏ। ਤੇ ਮਹਾਰਾਜ ਨੇ ਹੁਕਮ ਕੀਤਾ ਸੀ ਸੱਚ ਬੋਲਣਾ ਰਾਜਾ, ਜਨਤਾ ਨੂੰ ਹਮੇਸ਼ਾ ਸੁੱਖ ਦੇਗਾ, ਤੇਰੇ ਘਰ ਸੁੱਖ ਬਣੇਗਾ। ਤੇ ਰਾਜਾ ਨੂੰ ਮਹਿਸੂਸ ਹੋਇਆ ਵੀ ਧਰਮ ਵੀ ਮੇਰੇ ਕੋਲ ਆ ਗਿਆ ਤੇ ਲਕਸ਼ਮੀ ਵੀ ਆ ਗਈ, ਸਾਰੇ ਸੁੱਖ ਆ ਗਏ, ਕਿਉਂਕਿ ਧਰਮ ਦੇ ਨਾਲ ਸਭ ਚੱਲਦਾ। ਧਰਮ, ਅਰਥ, ਕਾਮ ਔਰ ਮੋਕਸ਼, ਚਾਰ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਇਹ ਚਾਰੋਂ ਪਦਾਰਥ ਸੰਤਾਂ ਦੀ ਸੇਵਾ ਨਾਲ ਪ੍ਰਾਪਤ ਹੁੰਦੇ ਨੇ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਇਹ ਸਾਧੂ ਪੁਰਸ਼ਾਂ ਦੀ ਸੇਵਾ ਨਾਲ ਚਾਰੋਂ ਪਦਾਰਥ ਮਿਲ ਜਾਂਦੇ, ਧਰਮ, ਅਰਥ, ਕਾਮ ਔਰ ਮੋਕਸ਼। ਹੁਣ ਧਰਮ ਵੀ ਵਾਪਸ ਆ ਗਿਆ, ਲਕਸ਼ਮੀ ਵਾਪਸ ਆ ਗਈ, ਸੱਤ ਤਾਂ ਰਾਜਾ ਨੇ ਰੋਕ ਲਿਆ ਸੀ। ਇਸ ਤਰ੍ਹਾਂ ਦੇ ਰਾਜਾ ਦੇ ਘਰ ਸਾਰੇ ਸੁੱਖ ਆ ਗਏ। ਇਸ ਕਾਰਨ ਮਹਾਰਾਜ ਫਰਮਾਨ ਨੇ, ਗੁਰ ਕੈ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਗੁਰੂ ਦੇ ਸ਼ਬਦ ਜਦੋਂ ਮਹਾਰਾਜ ਦੇ ਉਹਨੇ ਪਾਲਣ ਕੀਤੇ ਰਾਜਾ ਨੇ, ਤੇ ਸਦਾ ਸੱਚ ਨੂੰ ਜਾਣ ਲਿਆ ਵੀ ਸੱਚ ਹੀ ਧਰਮ ਹੁੰਦਾ। ਮਿਲ ਸੱਚੇ ਸੁਖ ਪਾਵਣਿਆ, ਉਹ ਸੱਚੇ ਨਾਲ ਮਿਲ ਕੇ ਸਾਰੇ ਸੁੱਖ ਪ੍ਰਾਪਤ ਹੋ ਗਏ। ਐਸੀ ਕਿਰਪਾ ਬਖਸ਼ਿਸ਼ ਹੁੰਦੀ ਹੈ ਜਦੋਂ ਕੋਈ ਧਰਮ ਤੇ ਚੱਲਦਾ। ਤੇ ਮਹਾਰਾਜ ਨੇ ਤੀਸਰੇ ਪਾਤਸ਼ਾਹ ਨੂੰ ਉਪਦੇਸ਼ ਕੀਤਾ ਸੀ ਰਾਜਾ ਨੂੰ, ਤੇ ਰਾਜੇ ਦੇ ਘਰ ਹਮੇਸ਼ਾ ਦਾ ਸੁੱਖ ਆ ਗਿਆ। ਇਸ ਕਰ ਮਹਾਰਾਜ ਕਹਿੰਦੇ, ਮਾਝ ਮਹੱਲਾ ਤੀਜਾ, ਮਨਮੁਖ ਪੜ੍ਹੇ ਪੰਡਤ ਕਹਾਵੇ। ਮਨ ਪੰਡਤ ਮੰਦਰ ਜਿਹੜੇ ਮਨਮੁਖ ਬੰਦੇ ਨੇ, ਵੇਦ ਗ੍ਰੰਥ ਸ਼ਾਸਤਰ ਪੜ੍ਹਦੇ ਨੇ, ਤੇ ਲੋਕ ਉਹਨਾਂ ਨੂੰ ਪੰਡਤ ਜੀ ਕਹਿੰਦੇ ਨੇ, ਵਿਦਵਾਨ ਪੰਡਤ ਜੀ ਹੋ ਗਏ, ਵੇਦ ਪੜ੍ਹੇ ਉਹਨਾਂ, ਸ਼ਾਸਤਰ ਪੜ੍ਹੇ ਨੇ। ਲੇਕਿਨ ਦੂਜੇ ਪਾਏ ਮਹਾ ਦੁੱਖ ਪਾਵੇ। ਵੇਦ ਸ਼ਾਸਤਰ ਤਾਂ ਪੜ੍ਹ ਲਏ, ਪੰਡਿਤ ਕਹਾ ਲਿਆ ਉਹਨਾਂ ਨੇ, ਲੇਕਿਨ ਦੂਜੇ ਪਾਏ ਮਹਾ ਦੁੱਖ ਪਾਵੇ, ਦੂਈ ਦਵੇਸ਼ ਲੱਗ ਗਏ।
ਝਗੜਿਆਂ 'ਚ ਲੱਗ ਗਏ, ਕਿਉਂ ਬਈ ਅਸੀਂ ਬੜੇ ਵਿਦਵਾਨ, ਹੰਕਾਰ ਹੋ ਗਿਆ। ਦੂਜੇ ਪਾਏ ਮਹਾ ਦੁੱਖ ਪਾਵੇ, ਵਿਖਿਆ ਮਾਤੇ ਕਿਛ ਸੁਝੇ ਨਾਹੀ, ਫਿਰ ਫਿਰ ਜੂਨੀ ਆਵਣਿਆ। ਝੂਠ ਫਰੇਬ 'ਚ ਲੱਗ ਗਏ, ਆਪਣੇ ਆਪ ਨੂੰ ਵੱਡਾ ਕਹਾਉਣ ਵਾਸਤੇ ਵੇਦ ਸ਼ਾਸਤਰਾਂ ਦਾ ਝਗੜਾ ਕਰਨ ਲੱਗ ਪਵੇ, ਬਹਿਸ ਵਾਸੇ ਕਰਨ ਲੱਗ ਪਵੇ, ਅਸੀਂ ਬੜੇ ਵਿਦਵਾਨ ਹਾਂ। ਝੂਠ ਠੱਗੀ ਸ਼ੁਰੂ ਕਰ ਦਿੱਤੀ। ਵਿਖਿਆ ਮਾਤੇ, ਫਿਰ ਮਾਇਆ ਦੇ ਐਸੇ ਲੱਗੇ ਕਿ ਸੁਝੇ ਨਹੀਂ, ਕੋਈ ਦਿਸਦਾ ਹੀ ਨਹੀਂ ਕੁਛ। ਫਿਰ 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 ਜੂਨੀ ਆਵਣਿਆ। ਹੁੰਦਾ ਕਿ ਫਿਰ ਦੁਬਾਰਾ ਦੁਬਾਰਾ ਜੂਨਾਂ ਚ ਆਉਣਾ ਪੈਂਦਾ ਫਿਰ। ਹਉ ਵਾਰੀ ਜਿਉ ਵਾਰੀ ਹਉਮੈ ਮਾਰ ਮਿਲਾਵਣਿਆ। ਮਾਰ ਫਰਮਾਨ ਕਹਿੰਦੇ, ਮੈਂ ਤਾਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਨਾ, ਜੀ ਜਾਨ ਤੋਂ ਕੁਰਬਾਨ ਜਾਨਾ, ਜਿਹਨੇ ਆਪਣੇ ਹਉਮੈ ਹੰਕਾਰ ਨੂੰ ਮਾਰ ਦਿੱਤਾ। ਹਉਮੈ ਮਾਰ ਮਿਲਾਵਣਿਆ। ਆਪ ਤਾਂ ਮਿਲ ਗਏ ਨੇ ਪਰਮੇਸ਼ਰ ਨਾਲ, ਦੂਜਿਆਂ ਨੂੰ ਵੀ ਮਿਲਾਉਂਦੇ ਪਏ ਨੇ। ਤੁਸੀਂ ਵੀ ਆਪਣਾ ਹੰਕਾਰ ਛੱਡੋ ਤੇ ਸੇਵਾ ਸਿਮਰਨ ਚ ਲੱਗੋ, ਆਪਣੀ ਕਲਿਆਣ ਕਰੋ। ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਿਜ ਪਿਆਵਣਿਆ। ਗੁਰੂ ਦੀ ਸੇਵਾ ਕੀਤੀ ਔਰ ਹਰੀ ਦਾ ਨਾਮ ਮਨ ਚ ਵਸ ਗਿਆ। ਸੇਵਾ ਸਿਮਰਨ ਹੈ ਜਿਹੜਾ ਉਸ ਨੂੰ ਪਾਰ ਉਤਾਰਾ ਕਰ ਦਿੰਦਾ। ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਿਜ ਪਿਆਵਣਿਆ। ਹੁਣ ਹਰੀ ਦਾ ਰਸ, ਨਾਮ ਦਾ ਰਸ ਆਉਂਦਾ ਹੈ, ਆਪ ਤਾਂ ਪੀਂਦੇ ਨੇ, ਦੂਜੇ ਨੂੰ ਵੀ ਪਿਲਾਉਂਦੇ ਨੇ। ਤੁਸੀਂ ਵੀ ਬੈਠੋ ਵੀ ਸੇਵਾ ਸਿਮਰਨ ਕਰੋ, ਹਰੀ ਦੇ ਰਸ ਦਾ ਆਨੰਦ ਪ੍ਰਾਪਤ ਕਰੋ। ਤੇ ਸੇਵਾ ਸਿਮਰਨ ਦੇ ਨਾਲ ਆਨੰਦ ਪੈਦਾ ਹੁੰਦਾ ਹੈ। ਤੇ ਆਪ ਵੀ ਕਰਦੇ ਨੇ, ਦੂਜਿਆਂ ਤੋਂ ਵੀ ਕਰਾਉਂਦੇ ਨੇ। ਰਹਾਉ। ਵੇਦ ਪੜ੍ਹੇ ਹਰ ਰਸ ਨਹੀਂ ਆਇਆ। ਵੇਦ ਸ਼ਾਸਤਰ ਗ੍ਰੰਥ ਪੜ੍ਹ ਲਏ, ਹਰ ਰਸ ਨਹੀਂ ਆਇਆ। ਕਿਉਂ ਨਹੀਂ ਆਇਆ? ਕਹਿੰਦੇ ਬਾਦ ਬਖਾਣੇ ਮੋਹਿਆ ਮਾਇਆ। ਬੜੇ ਪਾਠ ਕਰਦੇ ਨੇ, ਬੜੇ ਸ਼ਾਸਤਰ ਵੇਦ ਗ੍ਰੰਥ ਪੜ੍ਹਦੇ ਨੇ, ਰਸ ਆਉਂਦਾ ਹੀ ਨਹੀਂ, ਕਿਉਂਕਿ ਆਨੰਦ ਲੈਣ ਵਾਸਤੇ ਨਹੀਂ ਪਾਠ ਕਰ ਰਹੇ, ਦੱਸਣ ਵਾਸਤੇ ਕਰ ਰਹੇ ਨੇ, ਕੋਈ ਮਾਇਆ ਵਾਸਤੇ ਕਰ ਰਹੇ ਨੇ, ਕੋਈ ਆਪਣੇ ਆਪ ਨੂੰ ਦੱਸਦੇ ਨੇ ਅਸੀਂ ਬੜੇ ਭਾਰੀ ਵਿਦਵਾਨ ਹਾਂ। ਤੇ ਫਿਰ ਬਾਦ ਬਖਾਣੇ ਮੋਹਿਆ ਮਾਇਆ। ਬਾਦ ਝਗੜੇ ਕਰਦੇ ਨੇ, ਬਹਿਸ ਬਾਸਾ ਕਰਦੇ ਨੇ, ਅਸੀਂ ਬੜੇ ਵਿਦਵਾਨ ਹਾਂ। ਮੋਹੇ ਮਾਇਆ, ਮਾਇਆ 'ਚ ਮੋਹਿਤ ਹੋਏ ਦੇ ਨੇ, ਦੂਸਰੇ ਨੂੰ ਪ੍ਰਭਾਵ ਪਾਉਂਦੇ ਨੇ, ਅਸੀਂ ਬਹੁਤ ਬੜੇ ਹਾਂ, ਤਾਂ ਕਿ ਉਹਨਾਂ ਨੂੰ ਮਾਇਆ ਮਿਲੇ। ਬੜੇ ਬੜੇ ਬਹੁਤ ਵਿਦਵਾਨ ਅਸੀਂ, ਉਹਨਾਂ ਦੀ ਫੀਸਾਂ ਬਹੁਤ ਹੁੰਦੀਆਂ। ਬੜੇ ਬੜੇ ਰਾਗੀ ਹੁੰਦੇ ਨੇ, ਕਥਾਵਾਚਕ ਹੁੰਦੇ, ਉਹਨਾਂ ਦੀ ਫੀਸ ਬਹੁਤ ਹੁੰਦੀ ਉਹਨਾਂ ਦੀ। ਉਹ ਆਪਣੇ ਆਪ ਨੂੰ ਦੱਸਣ ਅਸੀਂ ਬਹੁਤ ਵਿਦਵਾਨ ਹਾਂ, ਇਸ ਕਰਕੇ ਸਾਡਾ ਜਿਹੜਾ ਪੈਸਾ ਅਸੀਂ ਤੁਸੀਂ ਬੁਲਾਉਣਾ ਚਾਹੁੰਦੇ ਹੋ ਤੇ ਇੰਨਾ ਲੱਗੇਗਾ।
ਕਿਉਂਕਿ ਮੋਹੇ ਮਾਇਆ, ਮਾਇਆ ਨੇ ਮੋਹਿਤ ਕੀਤਾ ਹੋਇਆ। ਤੇ ਵੇਦ ਸ਼ਾਸਤਰ ਗ੍ਰੰਥਾਂ ਦਾ ਪੜ੍ਹਦੇ ਨੇ ਜਾ ਕੇ, ਵੇਦ ਪੜ੍ਹੇ ਹਰ ਰਸ ਨਹੀਂ ਆਇਆ। ਵੇਦ ਪਾਠ ਕਰਦੇ ਨੇ, ਰਸ ਨਹੀਂ ਆਉਂਦਾ, ਕਿਉਂਕਿ ਉਹ ਮਾਇਆ ਦੇ ਪਿੱਛੇ, ਮਾਇਆ ਵਾਸਤੇ ਉਹ ਸਾਰਾ ਕੁਝ ਕਰਦੇ ਪਏ ਨੇ। ਅਗਰ ਕੀਰਤਨ ਕਰਦੇ ਨੇ, ਕਥਾ ਕਰਦੇ ਨੇ, ਕਵਿਤਾ ਪੜ੍ਹਦੇ ਨੇ, ਤੇ ਸਿਰਫ ਇਸ ਵਾਸਤੇ ਮਾਇਆ ਮਿਲੇ। ਤੇ ਮਾਇਆ 'ਚ ਮੋਹਿਤ ਨੇ, ਇਸ ਕਰਕੇ ਉਹਨਾਂ ਨੂੰ ਆਨੰਦ ਨਹੀਂ ਆ ਰਿਹਾ। ਵੇਦ ਪੜ੍ਹੇ ਹਰ ਰਸ ਨਹੀਂ ਆਇਆ, ਬਾਦ ਬਖਾਣੇ ਮੋਹੇ ਮਾਇਆ। ਅਗਿਆਨਮਤੀ ਸਦਾ ਅੰਧਿਆਰਾ। ਕਿਉਂ ਹੁੰਦਾ ਐਸਾ? ਕਹਿੰਦੇ ਅਗਿਆਨ 'ਚ ਬੈਠਾ ਬੰਦਾ ਸਦਾ ਅੰਧਿਆਰਾ, ਅੰਧੇਰਾ ਹੀ ਰਹਿੰਦਾ ਉਹਦੇ ਅੰਦਰ ਬਾਹਰ। ਗੁਰਮੁਖ ਬੂਝ ਹਰ ਗਾਵਣਿਆ। ਲੇਕਿਨ ਗੁਰਮੁਖ ਜਿਹੜੇ ਇਸ ਗੱਲ ਨੂੰ ਬੁੱਝ ਲੈਂਦੇ ਨੇ, ਹਰੀ ਦਾ ਨਾਮ ਗਾਉਂਦੇ ਨੇ, ਤੇ ਜਿਹੜੇ ਮਨਮਤੀਏ ਨੇ, ਧਨ ਦੇ ਲੋਭੀ ਨੇ, ਅਗਿਆਨ 'ਚ ਲੱਗੇ ਹੋਏ, ਤੇ ਬਸ ਅੰਦਰ ਵੀ ਬਾਹਰ ਵੀ ਅੰਧੇਰਾ ਹੀ ਅੰਧੇਰਾ ਉਹਨਾਂ ਦਾ, ਅਗਿਆਨਤਾ ਦਾ ਅੰਧੇਰਾ। ਪੜ੍ਹ ਲਿਖ ਕੇ ਵੀ ਅਗਿਆਨੀ ਬਣੇ ਨੇ। ਲੇਕਿਨ ਗੁਰਮੁਖ ਜਿਹੜੇ ਨੇ, ਗੁਰਮੁਖ ਬੂਝ ਹਰ ਗਾਵਣਿਆ। ਗੁਰਮੁਖ ਇਸ ਗੱਲ ਨੂੰ ਸਮਝ ਆਉਂਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ। ਅਕਥੋ ਕਥੀਏ ਸ਼ਬਦ ਸੁਹਾਵੇ, ਗੁਰਮਤਿ ਮਨ ਸੱਚੋ ਭਾਵੇ। ਅਕਥੋ ਕਥੀਏ, ਜਿਹੜਾ ਅਕਥ ਕਥਾ ਹੈ ਉਸ ਪਰਮੇਸ਼ਰ ਦੀ, ਉਹ ਕਥਨ ਕਰਦੇ ਨੇ। ਸ਼ਬਦ ਸੁਹਾਵੇ, ਗੁਰੂ ਦੁਆਰਾ ਦਿੱਤੇ ਹੋਏ ਸ਼ਬਦ ਦਾ ਜਾਪ ਕਰਦੇ ਨੇ, ਇਸ ਕਰਕੇ ਉਹ ਸ਼ੋਭਾ ਵਾਲੇ ਹੁੰਦੇ ਨੇ। ਗੁਰਮਤਿ ਮਨ ਸੱਚੋ ਭਾਵੇ, ਗੁਰੂ ਦੀ ਮੱਤ ਲੈ ਕੇ ਸੱਚ ਵਿੱਚ, ਯਾਨੀ ਪਰਮੇਸ਼ਰ ਦੇ ਨਾਮ 'ਚ ਰਤੇ ਹੋਏ ਨੇ। ਸੱਚਾ ਨਾਮ ਪਰਮੇਸ਼ਰ ਦਾ ਹੁੰਦਾ। ਇਸ ਕਰਕੇ ਗੁਰੂ ਦੀ ਮੱਤ ਲੈ ਕੇ ਮਨ ਉਹਨਾਂ ਨੂੰ ਸੱਚ 'ਚ ਲਗਾ ਦਿੱਤਾ ਹੋਇਆ। ਗੁਰਮਤਿ ਮਨ ਸੱਚੋ ਭਾਵੇ, ਉਹ ਸੱਚ ਹੀ ਉਹਨਾਂ ਨੂੰ ਭਾਉਂਦਾ। ਸੱਚੋ ਸੱਚ ਰਵੇ ਦਿਨ ਰਾਤੀ, ਇਹ ਮਨ ਸੱਚ ਰੰਗਾਵਣਿਆ। ਸੱਚੋ ਸੱਚ ਰਵੇ ਦਿਨ ਰਾਤੀ, ਦਿਨ ਰਾਤ ਹੁਣ ਸੱਚ ਦੀ ਗੱਲ ਕਰਦੇ ਨੇ, ਝੂਠ ਫਰੇਬ ਦੀ ਗੱਲ ਨਹੀਂ ਕਰਦੇ। ਇਹ ਮਨ ਸੱਚ ਰੰਗਾਵਣਿਆ, ਔਰ ਮਨ ਨੂੰ ਰੰਗ ਹੀ ਦਿੱਤਾ ਉਹਨੇ ਸੱਚ ਨਾਲ, ਹਮੇਸ਼ਾ ਸੱਚ ਹੀ ਬੋਲਣਾ। ਜੋ ਸੱਚ ਰਤੇ ਤਿਨ ਸੱਚੋ ਭਾਵੇ। ਜਿਹੜੇ ਸੱਚ ਲੱਗੇ ਹੋਏ ਨੇ, ਉਹਨਾਂ ਨੂੰ ਹਮੇਸ਼ਾ ਸੱਚ ਹੀ ਅੱਛਾ ਲੱਗਦਾ, ਝੂਠ ਉਹਨਾਂ ਨੂੰ ਅੱਛਾ ਹੀ ਨਹੀਂ ਲੱਗਦਾ। ਜੋ ਸੱਚ ਰਤੇ ਤਿਨ ਸੱਚੋ ਭਾਵੇ, ਆਪੇ ਦੇ ਨਾ ਪਛੋਤਾਵੇ। ਫਿਰ ਉਹ ਕਦੀ ਪਛਤਾਪ ਨਹੀਂ ਕਰਦੇ ਜ਼ਿੰਦਗੀ 'ਚ, ਕਿਉਂਕਿ ਉਹਨਾਂ ਨੂੰ ਸਾਰੇ ਪਦਾਰਥ ਪ੍ਰਾਪਤ ਹੋ ਗਏ ਨੇ। ਤੇ ਆਪੇ ਦੇ, ਪਰਮੇਸ਼ਰ ਆਪ ਹੀ ਉਹਨਾਂ ਨੂੰ ਸਭ ਕੁਝ ਦਿੰਦਾ, ਤੇ ਉਹ ਅੱਗੇ ਵੀ ਸਾਰਿਆਂ ਨੂੰ ਦਿੰਦੇ ਨੇ। ਪਸ਼ਚਾਤਾਪ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਹੁੰਦਾ, ਕਿ ਸ਼ੁਭ ਕਰਮ ਕੀਤੇ ਹੋਏ ਨੇ, ਨਾਮ ਜਪਿਆ, ਸੇਵਾ ਕੀਤੀ ਹੈ, ਤੇ ਪਛਤਾਉਂਦੇ ਨਹੀਂ ਕਦੀ ਫਿਰ ਉਹ।
ਗੁਰ ਕੈ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਗੁਰ ਕੈ ਸ਼ਬਦ ਸਦਾ ਸੱਚ ਜਾਤਾ। ਗੁਰੂ ਨੇ ਸਮਝਾ ਦਿੱਤਾ ਵੀ ਸੱਚ ਬੋਲਣਾ, ਸੱਚ ਧਰਮ ਨੇਕ ਕਮਾਈ ਕਰਨੀ। ਤੈਨੂੰ ਗੁਰੂ ਦੇ ਸ਼ਬਦ ਨਾਲ ਜੁੜ ਗਏ ਨੇ। ਗੁਰ ਕੇ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣੇ। ਸੱਚ ਨਾਲ ਮਿਲ ਗਏ ਤੇ ਹਮੇਸ਼ਾ ਜ਼ਿੰਦਗੀ ਦਾ ਉਹਨਾਂ ਨੂੰ ਸੁੱਖ ਹੁਣ ਪ੍ਰਾਪਤ ਹੋ ਗਿਆ। ਐਸੀ ਕਿਰਪਾ ਬਖਸ਼ਿਸ਼ ਹੋ ਗਈ। ਤੇ ਰਾਜਾ ਉਪਦੇਸ਼ ਲੈ ਕੇ ਗਿਆ ਸੀ ਤੇ ਮਹਾਰਾਜ ਕਿਰਪਾ ਕੀਤੀ, ਜ਼ਿੰਦਗੀ ਦਾ ਸਮਾਂ ਸਾਰਾ ਉਹਦਾ ਫਿਰ ਸੁੱਖ ਨਾਲ ਬਤੀਤ ਹੋਇਆ। ਪ੍ਰਜਾ ਵੀ ਸੁਖੀ ਹੋ ਗਈ ਤੇ ਰਾਜਾ ਵੀ ਸੁਖੀ ਹੋ ਗਿਆ ਤੇ ਲੋਕ ਪਰਲੋਕ ਹੀ ਸੰਵਰ ਗਿਆ, ਕਿਉਂਕਿ ਲੋਕ ਦਾ ਸੁੱਖ ਬਣ ਹੀ ਗਿਆ, ਰਾਜਾ ਦੀ ਜੈ ਜੈਕਾਰ ਕਰਦੇ ਨੇ ਸਾਰੇ। ਔਰ ਪਰਲੋਕ ਦਾ ਸੁੱਖ ਹੀ ਬਣ ਗਿਆ। ਕੋਈ ਸੱਚ ਧਰਮ ਦੀ ਕਮਾਈ ਕਰਕੇ ਰਾਜਾ ਜਾ ਰਿਹਾ, ਪ੍ਰਜਾ ਦੀ ਖੁਸ਼ੀ ਲੈ ਕੇ, ਆਸ਼ੀਰਵਾਦ ਲੈ ਕੇ ਜਾ ਰਿਹਾ, ਜਿਹਨਾਂ ਪਰਲੋਕ 'ਚ ਵੀ ਦੀ ਜੈ ਜੈਕਾਰ ਹੋ ਗਈ। ਇਸ ਤਰ੍ਹਾਂ ਤੀਸਰੇ ਪਾਤਸ਼ਾਹ ਨੇ ਜੋ ਉਪਦੇਸ਼ ਕੀਤਾ, ਉਹਨੇ ਕਮਾਈ ਕੀਤੀ ਰਾਜਾ ਨੇ, ਤੇ ਉਹਦੇ ਜ਼ਿੰਦਗੀ ਦਾ ਸਮਾਂ, ਉਹ ਪਰਲੋਕ ਦੀ ਯਾਤਰਾ ਸੁਲਭ ਹੋ ਗਈ, ਆਨੰਦਮਈ ਹੋ ਗਈ।